ਸਵੇਰ ਦਾ ਲੱਗਿਆ ਹੋਇਆ ਬਾਈ ਮੀਂਹ ਤੇ ਲੋਕਲ ਡਿਊਟੀ ਲਾ ਕੇ ਪਹੁੰਚੇ ਆਪਾਂ ਘਰੇ।
ਸਵੇਰ ਦਾ ਲੱਗਿਆ ਅੱਜ ਬਾਈ ਜੀ ਮੀਂਹ ਪੈਣ ਵਾਸਤੇ ਤੇ ਸਵੇਰ ਦਾ ਕੰਮ ਹੋਇਆ ਪਿਆ ਪੂਰਾ ਚਿਕੜੋ ਚਿਕੜੀ।
ਮੌਸਮ ਪੂਰਾ ਘੈਂਟ ਹੋਇਆ ਪਿਆ ਸੀ ਬਾਈ ਜੀ। ਮੈਡਮ ਨੂੰ ਆਖਿਆ, ਮੈਂ ਕਿਹਾ ਜੇ ਕਿਤੇ ਅੱਜ Butter chicken ਬਣਾ ਕੇ ਖਵਾ ਦੇਵੇਂ ਨਾ ਤਾਂ ਮਜ਼ਾ ਆ ਜਾਵੇ। ਕਹਿੰਦੀ ਲੈ Butter chicken ਦੀ ਕਿੱਡੀ ਕੁ ਗੱਲ ਆ, ਤੁਸੀਂ ਚਿਕਨ ਲਿਆਓ ਤੇ ਮੈਂ ਬਣਾ ਦਿੰਨੀ ਆ। ਤੇ ਆਪਾਂ ਮੀਟ ਵਾਲੇ ਮੁੰਡੇ ਨੂੰ ਮਾਰਿਆ ਫੋਨ, ਮੈਂ ਕਿਹਾ ਬਾਈ ਕਿਲੋ ਚਿਕਨ ਘਰੇ ਭੇਜ ਦੀਂ। ਤੇ ਇੰਨੀ ਨੂੰ ਮੈਡਮ ਨੇ ਵੀ ਮਸਾਲਾ ਮਸੂਲਾ ਕੱਟ ਕੇ ਤੇ ਬਾਈ ਭੁੱਜਣ ਨੂੰ ਰੱਖਤਾ ਤਿਆਰ।
ਜਿਹੜਾ ਬਾਜ਼ਾਰੋਂ ਮਿਲਦਾ Butter chicken, ਉਹਨੂੰ ਵੀ ਫੇਲ ਕਰਦਾ। ਕਿਸੇ ਦਿਨ ਇਦਾਂ ਬਣਾ ਕੇ ਦੇਖਿਓ। ਤੇ ਮਸਾਲੇ ਨੂੰ ਉਨੀ ਦੇਰ ਭੁੰਨੀ ਜਾਣਾ ਜਦ ਤੱਕ ਮਸਾਲਾ ਪੂਰਾ ਐਨ ਲਾਲ ਨਾ ਹੋ ਜੇ। ਮਸਾਲੇ ਨਾਲ ਹੀ ਜਾਨ ਪੈਂਦੀ ਹੈ ਦੋਸਤੋ ਚਿਕਨ ਦੇ ਵਿੱਚ ਨਾ।
ਆਪ ਇਹ ਨੌਨ ਵੈਜ ਬਿਲਕੁਲ ਨਹੀਂ ਖਾਂਦੀ ਹੈਗੀ, ਪਰ ਇਹ ਕਿ ਸਾਨੂੰ ਬਣਾ ਕੇ ਜ਼ਰੂਰ ਦੇ ਦਿੰਦੀ ਆ।
ਆਪ ਖਾਂਦੀ ਨਹੀਂ ਹੈਗੀ ਸਾਨੂੰ, ਬਟ ਬਣਾ ਕੇ ਦੇ ਦਿੰਦੀ ਆ। ਤੇ Butter chicken ਦੇਖਿਓ ਤੁਸੀਂ ਕਿੰਨਾ ਕਮਾਲ ਦਾ ਬਣਨਾ ਬਾਈ, ਨਜ਼ਾਰਾ ਨਾ ਬੰਨ੍ਹਦਾ ਤਾਂ ਆਖਿਓ ਤੁਸੀਂ ਦੇਖਿਓ।
ਮਸਾਲਾ ਭੁੰਨਦੇ ਭੁੰਨਦੇ ਬਾਈ ਜੀ ਆਪਣਾ ਚਿਕਨ ਵੀ ਆ ਗਿਆ ਸੀਗਾ ਤੇ ਚਿਕਨ ਨੂੰ ਧੋ ਧਾ ਕੇ ਤੇ ਆਪਾਂ ਫਿਰ ਮੁੜ ਕੇ ਸਿੱਟਿਆ ਮਸਾਲੇ ਦੇ ਵਿੱਚ।
ਚਲੋ ਚਿਕਨ ਆਪਾਂ ਇੱਕ ਇੱਕ ਪੀਸ ਕਰਕੇ ਪਾਉਂਦੇ ਹਾਂ। ਦੇਖੋ ਗ੍ਰੇਵੀ ਕਿੰਨੀ ਘੈਂਟ ਬਣੀ। ਹੁਣ ਆਪਾਂ ਪਹਿਲਾਂ ਪਾਣੀ ਨਹੀਂ ਪਾਣਾ ਹੈਗਾ ਇਹਦੇ 'ਚ, ਇਹਨੂੰ ਇਹਦੇ 'ਚ ਹੀ ਭੁੰਨਣਾ ਵਾ ਸਾਰੇ ਨੂੰ।
ਇੰਨਾ ਘੈਂਟ Butter chicken ਬਣਦਾ ਨਾ ਦੋਸਤੋ, ਇਦਾਂ ਮੈਂ ਕਹਿੰਦਾ ਵੱਡੇ ਵੱਡੇ ਰੈਸਟੋਰੈਂਟਾਂ ਦਾ ਸਵਾਦ ਫੇਲ ਹੋ ਜਾਂਦਾ, ਨਾਲੇ ਸਾਫ਼ ਸੁਥਰਾ ਘਰ ਦਾ। ਮੁੜ ਕੇ ਧੋ ਧਾ ਕੇ ਚਿਕਨ ਸਾਰਾ ਸੁੱਟਿਆ ਕੜਾਹੀ ਦੇ ਵਿੱਚ ਤੇ ਪ੍ਰੀਤ ਕਹਿੰਦੀ ਤੁਸੀਂ ਤੇ ਚਿਕਨ ਖਾ ਲੈਣਾ, ਮੈਂ ਸਾਨੂੰ ਵੀ ਕੁਝ ਮੰਗਾ ਕੇ ਦਿਓ। ਮੈਂ ਕਿਹਾ ਚਲੋ ਮੰਗਵਾ ਦਿੰਦੇ ਆ, ਤੁਹਾਨੂੰ ਵੀ ਦੱਸੋ ਕੀ ਖਾਣਾ। ਕਹਿੰਦੀ ਸਾਨੂੰ ਬਰਗਰ ਮੰਗਵਾ ਕੇ ਦਿਓ। ਇਹ ਕਹਾਵਤ ਤਾਂ ਬਾਈ ਜੀ ਤੁਸੀਂ ਵੀ ਸੁਣੀ ਹੋਣੀ ਆ, ਘੜੇ ਨੂੰ ਹੱਥ ਲਾਇਆ ਤੇ ਸਾਰਾ ਪਿੰਡ ਧਿਆਇਆ। ਬੱਚੇ ਕਹਿੰਦੇ ਅਸੀਂ ਵੀ ਖਾਣੇ ਆ ਬਰਗਰ, ਸਾਡੇ ਲਈ ਵੀ ਮੰਗਾਓ। ਫਿਰ ਸਾਰਿਆਂ ਲਈ ਮੰਗਾਏ ਬਰਗਰ ਤੇ ਬਰਗਰ ਬੁਰਗਰ ਖਾਦੇ ਤੇ ਇੰਨੀ ਨੂੰ ਆਪਣਾ ਚਿਕਨ ਵੀ ਬਾਈ ਜੀ ਰੈਡੀ ਹੋ ਗਿਆ ਸੀਗਾ।
ਚਿਕਨ ਹੋ ਗਿਆ ਆਪਣਾ ਰੈਡੀ।
ਚਿਕਨ ਰੈਡੀ ਹੋਣ ਤੋਂ ਬਾਅਦ ਬਾਈ ਜੀ ਵਿੱਚ ਪਾਤੀ ਫਿਰ ਕਰੀਮ, ਫਿਰ ਹਲਕੀ ਜਿਹੀ ਆਂਚ ਦੇ ਨੂੰ 2 ਕੁ ਮਿੰਟ ਪਕਾਇਆ।
ਅਗਰ ਤੁਸੀਂ ਵਾਈਟ ਹੀ ਬਣਾਉਣਾ ਵਾ, ਫਿਰ ਤੁਸੀਂ ਹਲਦੀ ਨਾ ਐਡ ਕਰੋ, ਮੈਂ ਹਲਦੀ ਪਾ ਲਈ।
ਹਾਂ, ਅਸੀਂ ਹਲਦੀ ਤੜਕਾ ਸਾਰਾ ਪਾਈਦਾ ਵਾ।
ਹਲਦੀ ਤੋਂ ਬਿਨਾਂ ਸਾਨੂੰ
ਵੈਸੇ ਬਿਨਾਂ ਕਰੀਮ ਤੋਂ ਵੀ ਬਹੁਤ ਸਵਾਦ ਲੱਗ ਰਿਹਾ। ਇਹ ਖਾਂਦੀ ਨਹੀਂ ਹੈਗੀ, ਟੱਚ ਨਹੀਂ ਕਰਦੀ, ਬਣਾ ਦਿੰਦੀ ਆ। ਸਾਰਾ ਕੁਝ ਕਰਨਾ ਬਾਕੀ ਸਾਨੂੰ ਹੀ ਪੈਂਦਾ।
ਕਹਿੰਦੇ ਮੈਨੂੰ ਇੱਕ ਵਾਰੀ ਖਾ ਕੇ ਵੇਖ ਤੂੰ, ਤੂੰ ਸਭ ਕੁਝ ਭੁੱਲ ਜਾਏਂਗੀ।
ਮੈਂ ਖਾ ਕੇ ਦੇਖ ਤੂੰ ਦੁਬਾਰਾ।
ਇਹਦੀ ਮੈਂ ਪੂਰੀ ਫੂਕ ਕੱਢ ਦੇਣੀ ਹੈ ਜਿਹੜੀ ਹੈ।
ਫੂਕ ਕੱਢਦੀ, ਫੂਕ ਤਾਂ ਤੂੰ ਹਰ ਚੀਜ਼ ਦੀ ਮਿੰਟੋ ਮਿੰਟ ਕੱਢਦੀ ਜਾਂਦੀ ਆ, ਹੈਂ।
ਸਾਡੀ ਸਾਰੀ ਸਬਜ਼ੀ ਏਦਾਂ ਹੀ ਹੁੰਦੀ।
ਹਾਂ, ਸਾਡੀ ਸਾਰੀ ਸਬਜ਼ੀਆਂ ਇਦਾਂ ਹੀ ਬਣਦੀਆਂ ਨੇ। ਹਾਂ
ਕਾਹਲੀ ਨਾ ਕਰੋ, ਕੁਝ ਵੀ ਬਣਾਉਣਾ ਖਾਣ ਵਾਲੇ ਨੂੰ ਸਵਾਦ ਆ ਜਾਵੇ।
ਹਾਂ,
ਬੰਦਾ ਕਾਹਦੇ ਲਈ ਕਮਾਉਂਦਾ ਕਰਦਾ ਜੇ ਰੋਟੀ ਸਵਾਦ ਨਾਲ ਖਾਧੀ ਨਹੀਂ, ਫਾਹ ਵੱਢਤਾ, ਗਰਮੀ ਆ ਗਰਮੀ ਚ, ਗਰਮੀ ਆ ਗਰਮੀ।
ਹਾਂ, ਜੋ ਕੀ ਕਰਦੀ ਹੈ ਇਹ, ਕੀ ਕਰਦੀ ਹੈ, ਕੀ ਕਰਦੀ ਹੈ।
ਚੱਜ ਨਾਲ ਬਣਾਓ, ਰੀਝ ਨਾਲ। ਹਾਂ, ਬੰਦੇ ਨੂੰ ਖਾਣ ਦਾ ਸਵਾਦ ਆਏ ਫੈਮਿਲੀ ਆਪਣੀ ਨੂੰ।
ਚਿਕਨ ਰੈਡੀ ਕਰਕੇ ਤੇ ਬਾਈ ਜੀ ਇੱਕ ਅੱਧੀ ਗਲਾਸੀ ਲਾਈ ਆਪਾਂ ਤਾਂ ਇੰਨੀ ਨੂੰ ਮੈਡਮ ਨੇ ਰੋਟੀ ਵੀ ਪਾਤੀ ਸੀ।
ਦੱਸੋ ਕਿੱਦਾਂ ਦੀ ਬਣੀ ਹੈ?
ਖਾ ਕੇ ਦੇਖਦਾ ਫੇਰ ਹੀ ਦੱਸੂਗਾ। ਦੇਖੋ ਗ੍ਰੇਵੀ ਕਿੰਨੀ ਥਿੱਕ ਆ।
ਥੋੜ੍ਹੀ ਜਿਹੀ ਗ੍ਰੇਵੀ ਦੇ ਨਾਲ ਬਾਈ ਜੀ ਲੈਗ ਪੀਸ ਦੀ ਬਾਈਟ ਲਈ, ਮੈਂ ਕਿਹਾ ਕਿਆ ਕਮਾਲ ਚਿਕਨ ਬਣਿਆ ਸੀ ਬਾਈ ਜੀ, ਬਹੁਤ ਘੈਂਟ ਬਣਾਇਆ।
ਜ਼ਬਰਦਸਤ ਬਾਈ, ਜ਼ਬਰਦਸਤ। ਵੱਡੇ ਵੱਡੇ ਬ੍ਰਾਂਡਾਂ ਨੂੰ ਫੇਲ ਕਰ ਰਿਹਾ। ਬਹੁਤ ਘੈਂਟ ਆ। Thank you, ਬਹੁਤ ਘੈਂਟ।
ਹੱਥ ਚੁੰਮਣਾ ਮੇਰੇ ਫਿਰ।
ਹਾਂ, ਲਿਆ ਲਿਆ ਬਈ, ਹੱਥ ਚੁੰਮੋ ਕਹਿੰਦੀ ਮੇਰੇ।
ਮੈਂ ਕਿਹਾ ਬੜੀ ਕਾਰੀਗਰੀ ਹੈ ਤੇਰੇ ਹੱਥਾਂ ਦੇ ਵਿੱਚ, ਜੇ ਕਿਤੇ ਮੈਂ ਸ਼ਾਹਜਹਾਨ ਹੁੰਦਾ ਨਾ ਤੇਰੇ ਹੱਥ ਕਟਵਾ ਦਿੰਦਾ।
ਇੰਨਾ ਟੇਸਟੀ ਖਾਣਾ ਬਣਾਉਣੀ ਹੈ, ਤੇਰੇ ਹੱਥ ਨਾ ਕਟਵਾਣੇ ਪੈ ਜਾਣ ਮੈਨੂੰ ਕਿਤੇ।
ਫਿਰ ਕਿੱਦਾਂ ਖਾਓਗੇ ਮੇਰੇ ਹੱਥ ਦੀ?
ਨਾ ਨਾ, ਬਹੁਤ ਸਵਾਦ ਬਣਾਈ ਹੈ। ਚਲੋ ਖਾ ਲਈਏ ਗਾਈਜ਼, ਰੋਟੀ ਖਾ ਲਈਏ।
ਇਹ ਵੀਡੀਓ ਬਾਈ ਜੀ ਸੌਣ ਮਹੀਨੇ ਤੋਂ ਪਹਿਲਾਂ ਦੀ ਆ, ਵਿਦਵਾਨ ਗਿਆਨ ਨਾ ਦੇਣ। ਚਲੋ ਮਿਲਦੇ ਆ ਨੈਕਸਟ ਵੀਡੀਓ 'ਚ।